आप देख रहे हैं V M Khabar fast seven channel, जहां सच सबसे पहले।
ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਵਾਰਡ ਨੰਬਰ ਤੇਤੀ ਦੇ ਵਿੱਚ। ਬੀਜੇਪੀ ਪਾਰਟੀ ਦੇ ਸੀਨੀਅਰ ਨੇਤਾ ਸਰ ਅ, ਨਿਰਮਲ ਸਿੰਘ ਐਸ ਐਸ ਜੀ ਨਾਲ ਅਸੀਂ ਗੱਲਬਾਤ ਕਰਾਂਗੇ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਜਿੱਤ ਦੀ ਤਾਂ ਖੁਸ਼ੀ ਹੁੰਦੀ ਆ ਨਾ, ਜਿੱਤ ਤੇ ਜਿੱਤ ਹੀ ਹੁੰਦੀ ਆ। ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਜਦੋਂ ਅਸੀਂ ਕੌਂਸਲਰ ਦੀ ਟਿਕਟ ਵਾਸਤੇ ਮੰਗਣ ਗਏ, ਅਸੀਂ ਦੋ ਟਿਕਟਾਂ ਦੀ ਡਿਮਾਂਡ ਕੀਤੀ, ਤੇਤੀ ਔਰ ਚੌਂਤੀ ਦੀ। ਤੇ ਅੱਜ ਬੜੀ ਖੁਸ਼ੀ ਦੀ ਗੱਲ ਆ, ਮਨ ਵਿੱਚ ਬੜੀ ਖੁਸ਼ੀ ਆ ਕਿ ਤੇਤੀ ਔਰ ਚੌਂਤੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਸੀਗੇ, ਤੇਤੀ ਵਿੱਚ ਬੀਬੀ ਕੁਲਦੀਪ ਕੌਰ ਜੀ ਤੇ ਚੌਂਤੀ ਵਿੱਚ ਰਜੇਸ਼ ਮਿਸ਼ਰਾ, ਦੋਨਾਂ ਨੇ ਵੱਡੀ ਲੀਡ ਪ੍ਰਾਪਤ ਕਰਕੇ ਜਿੱਤ ਪ੍ਰਾਪਤ ਕੀਤੀ ਆ। ਇਸ ਗੱਲ ਦੀ ਖੁਸ਼ੀ ਆ, ਮੈਂ ਧੰਨਵਾਦ ਕਰਦਾ। ਮੁਸ਼ਕਲ ਵਾਲੀ ਤੇ ਵੇਖੋ, ਜ- ਜਦੋਂ ਪਿਛਲੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਵਿਚਰੇ ਹਾਂ, ਦੱਖਣੀ ਹਲਕੇ ਦੇ ਜਿਹੜੇ ਮੇਨ ਇਹ ਅ, ਵਾਰਡ ਨੇ, ਖੁਸ਼ੀ ਇਸ ਗੱਲ ਦੀ ਆ ਕਿ ਜੇ ਤੁਸੀਂ ਵੇਖੋਗੇ ਜਿਹੜਾ ਤੇਤੀ ਨੰਬਰ ਵਾਰਡ ਆ, ਤੇਤੀ ਨੰਬਰ ਵਾਰਡ ਦੇ ਵਿੱਚ ਨੱਬੇ ਤੋਂ ਪਚਾਨਵੇਂ ਪਰਸੈਂਟ ਮਾਈਗ੍ਰੇਟ ਲੋਕ ਰਹਿੰਦੇ ਨੇ, ਯੂਪੀ ਬਿਹਾਰ ਤੋਂ ਰਹਿੰਦੇ ਨੇ। ਲੇਕਿਨ ਜਦੋਂ ਕੌਂਸਲਰੀ ਦੀ ਵਾਰੀ ਹੁੰਦੀ ਆ ਤੇ ਫਿਰ ਸਰਦਾਰ ਨੂੰ ਮਾਣ ਦਿੰਦੇ ਨੇ, ਤੇ ਇਹਦੇ ਤੋਂ ਵੱਡੀ ਖੁਸ਼ੀ ਵਾਲੀ ਕਿਹੜੀ ਗੱਲ ਹੁੰਦੀ ਹੈ? ਮੈਂ ਤੇ ਜਿਵੇਂ ਰਜੇਸ਼ ਮਿਸ਼ਰੇ ਵਾਸਤੇ ਲੋਕਾਂ ਨੇ ਮਾਣ ਸਨਮਾਨ ਦਿੱਤਾ ਤੇਤੀ ਨੰਬਰ ਵਾਰਡ ਦੇ ਵਿੱਚ, ਪਿਛਲੇ ਸਮੇਂ ਜਦੋਂ ਇਹ ਜਨਰਲ ਸੀਗਾ, ਇਸ ਵਾਰੀ ਰਿਜ਼ਰਵ ਹੋ ਗਿਆ, ਤੇ ਲੋਕਾਂ ਦਾ ਫਤਵਾ, ਤੁਸੀਂ ਫਤਵਾ ਵੇਖੋ ਕਿ ਇੱਥੇ ਟੋਟਲ ਜਿਹੜੀ ਵੋਟ ਆ ਉਹਦੇ ਵਿੱਚ ਪੱਚੀ ਸੌ ਬੱਤੀ ਵੋਟਾਂ ਦੀ ਲੀਡ ਦੇ ਨਾਲ ਬੀਬੀ ਕੁਲਦੀਪ ਕੌਰ ਦੀ ਜਿੱਤ ਪ੍ਰਾਪਤ ਹੋਈ ਆ। ਇਹ ਲੋਕਾਂ ਦਾ ਫਤਵਾ।
ਵਾਰਡ ਨੰਬਰ ਤੇਤੀ ਦੇ ਵਿੱਚ ਬੀਜੇਪੀ ਪਾਰਟੀ ਦੀ ਕੈਂਡੀਡੇਟ ਬੀਬੀ ਕੁਲਦੀਪ ਕੌਰ ਜੀ ਜਿੱਤ ਚੁੱਕੇ ਨੇ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿੱਦਾਂ ਦਾ ਲੱਗ ਰਿਹਾ ਤੁਸੀਂ ਜਿੱਤੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਦਾਂ ਦਾ ਲੱਗ ਰਿਹਾ, ਆਪਦੇ ਵਿਆਹ ਦੇ ਨਾਲੋਂ ਵੱਧ ਖੁਸ਼ੀ ਅੱਜ ਮਹਿਸੂਸ ਹੁੰਦੀ ਹੈ।
ਹੁਣ ਅਸੀਂ ਉਹਨਾਂ ਦੇ ਹਸਬੰਡ ਕੁਲਵੰਤ ਸਿੰਘ ਕਾਂਤੀ ਜੀ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ੍ਰੀ ਰਾਮ। ਮੁੱਦੇ ਮੁੱਦੇ ਵੀਰੇ ਵਿਕਾਸ ਦੇ ਮੁੱਦੇ ਨੇ, ਸ- ਗਲੀਆਂ ਰਬਣੀਆਂ ਬਣਾਉਣੀਆਂ, ਸੀਵਰੇਜ, ਪਾਣੀ, ਲਾਈਟਾਂ ਦਾ, ਸਫਾਈ ਦਾ, ਜਾਂ ਕਿਸੇ ਦਾ ਕੰਮ ਹੁੰਦਾ ਮੋਹਰ ਲਾਉਣੀ ਆ। ਅੱਜ ਤੱਕ ਨਾ ਤਨਖਾਹ ਕਿਸੇ ਨੇ ਦਿੱਤੀ ਆ, ਨਾ ਆਪਾਂ ਨੇ ਦੇਣੀ ਆ। ਸਿਰਫ ਤੇ ਸਿਰਫ ਵਿਕਾਸ ਹੋਣਾ ਚਾਹੀਦਾ ਵਾ। ਕੋਈ ਆਵੇ ਦਫ਼ਤਰੋਂ ਖਾਲੀ ਮੁੜ ਕੇ ਨਾ ਜਾਵੇ, ਉਹਨੂੰ ਮਾਣ ਸਤਿਕਾਰ ਨਾਲ ਬਿਠਾਇਆ ਜਾਣਾ ਚਾਹੀਦਾ, ਉਹਦਾ ਕੰਮ ਹੋਣਾ ਚਾਹੀਦਾ। ਇਹ ਸਾਡੇ ਮੁੱਦੇ ਨੇ ਜੀ।
ਹੁਣ ਤੁਸੀਂ ਕਿਹੜੇ ਕਿਹੜੇ ਚੇਂਜਸ ਕਰੋਗੇ ਏਰੀਆ ਦੇ ਵਿੱਚ?
ਹੈ ਜੀ?
ਕਿਹੜੇ ਕਿਹੜੇ ਚੇਂਜਸ ਕਰੋਗੇ ਕੌਂਸਲਰ ਹੋਣ ਤੋਂ ਬਾਅਦ ਏਰੀਆ ਦੇ ਵਿੱਚ?
ਮੈਡਮ, ਜੋ ਜੋ ਮੁੱਦੇ ਹੋਣਗੇ ਏਰੀਏ ਦੇ, ਉਹਨਾਂ ਨੂੰ ਸੋਲਵ ਕਰਦੇ ਰਵਾਂਗੇ ਨਾਲ ਦੀ ਨਾਲ ਜੀ।
ਤੁਹਾਨੂੰ ਕੀ ਲੱਗਦਾ ਏਰੀਆ ਦੀ ਕਿਹੜੀ
ਆਹੀ ਹੁੰਦਾ ਨੇ ਤਿੰਨ ਚਾਰ, ਸੀਵਰੇਜ ਹੋਣਾ ਚਾਹੀਦਾ, ਪਾਣੀ, ਲਾਈਟਾਂ ਤੇ ਸਫਾਈ ਦਾ ਜਾਂ ਮੋਹਰ ਲਵਾਉਣੀ, ਇਹੀ ਮੁੱਦੇ ਨੇ ਜੀ। ਮੈਂ ਵੋਟਰ ਤੇ ਸਪੋਰਟਰਾਂ ਦਾ, ਮੈਂ ਤੇ ਮੇਰਾ ਪਰਿਵਾਰ ਸਾਰੀ ਜ਼ਿੰਦਗੀ ਅਸੀਂ ਦੇਣ ਨਹੀਂ ਦੇ ਸਕਦੇ ਜਿੰਨਾ ਵੱਡਾ ਸਾਡੇ ਇਹਨਾਂ ਨੇ ਪਰਿਵਾਰ ਤੇ ਅਹਿਸਾਨ ਕਰ ਦਿੱਤਾ। ਸਾਰੀ ਜ਼ਿੰਦਗੀ ਮੈਂ ਤੇ ਮੇਰਾ ਪਰਿਵਾਰ ਇਸ ਸੰਗਤਾਂ ਦਾ ਰਿਣੀ ਰਹਾਂਗੇ। ਜਿਹੜੇ ਦੇਖੋ ਮੇਰੀਆਂ ਭੈਣਾਂ ਬੱਚੇ ਗੋਦੀ ਚੱਕ ਕੇ ਪੰਜ ਪੰਜ ਮਹੀਨੇ ਦੇ ਸਾਡੇ ਨਾਲ ਪੰਦਰਾਂ ਪੰਦਰਾਂ ਦਿਨ ਕੰਪੇਨ ਕੀਤੀ, ਸਵੇਰ ਤੋਂ ਲਾ ਕੇ ਦਸ ਵਜੇ ਤੱਕ, ਸ਼ਾਮ ਨੂੰ ਚੱਲਦੇ ਰਹੇ ਅੱਠ ਅੱਠ ਨੌ ਨੌ ਵਜੇ ਤੱਕ, ਬਿਨਾਂ ਹੀ ਵਿਚਾਰੇ ਰੋਟੀ ਇੱਥੇ ਬਣਦੀ, ਰੋਟੀ ਖਾ ਕੇ ਜਾਂਦੇ ਰਹੇ ਨੇ। ਕਿਸੇ ਨੇ ਸਾਡੇ ਤੋਂ ਇੱਕ ਰੁਪਈਆ ਦਾਰੂ ਦੀ ਡਿਮਾਂਡ ਨਹੀਂ ਕੀਤੀ। ਨਿਯਮ ਦੇਖਦਾ ਤੁਸੀਂ ਪਾਰਟੀਆਂ ਵਾਲੇ ਇੱਥੇ ਦਿਹਾੜੀ ਤੇ ਲੈ ਲੈ ਕੇ ਆਉਂਦੇ ਰਹੇ ਨੇ ਪੈਸੇ, ਦਾਰੂਆਂ ਬਣਦੇ ਸੀ। ਅਸੀਂ ਨਾ ਤਾਂ ਦਾਰੂ ਵੰਡਿਆ, ਨਾ ਕਿਸੇ ਨੂੰ ਰੁਪਈਆ ਦਿੱਤਾ। ਇਹ ਪਿਆਰ ਖੱਟਿਆ ਮੇਰੀਆਂ ਭੈਣਾਂ ਤੇ ਮਾਤਾਵਾਂ ਦਾ ਸੀ।